ਅੱਜ ਜਿਹੜਾ ਸਟੇਟ মিডিਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਜਿਹੜੇ ਬੱਚੇ ਆਪੇ ਨੌਜਵਾਨ ਨਸ਼ਿਆਂ 'ਚ ਮਤਲਬ ਲੱਗ ਚੁੱਕੇ ਨੇ ਉਹਨਾਂ ਨੂੰ ਜਾਗਰੂਕ ਕਰਨ ਲਈ ਕਿ ਨਸ਼ਿਆਂ ਨੂੰ ਛੱਡੋ ਕੋੜ ਵੱਡੋ ਦਾ ਨਾਰਾ ਦੇ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸਟੇਟ মিডিਆ ਕਲੱਬ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਮੈਂ ਦੇਖ ਰਿਹਾ ਸੀ 1200 ਨੌਜਵਾਨ ਜਿਹੜਾ ਇਹ ਨਾਲ ਚੱਲ ਰਿਹਾ ਹੈਗਾ ਬਹੁਤ ਹੀ ਚੰਗਾ ਲੱਗਾ ਕਿਹੜੇ ਬੱਚੇ ਨਸ਼ੇ ਕਰਦੇ ਆ ਉਹਨਾਂ ਨੂੰ ਆਪਾਂ ਇੱਕ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਨੂੰ ਨਸ਼ਿਆਂ ਤੋਂ ਬਚਾਈਏ ਇਸੇ ਸਾਡਾ ਆਪਣਾ ਪੂਰਾ ਪੰਜਾਬ ਬਚੇਗਾ ਸਰ ਇੱਕ ਮੈਸੇਜ ਸੁਣਿਆ ਕਿ ਦੌਂਗੀ ਨੱਡੇ ਕੰਵਾਲੇ ਤੋਂ ਨਸ਼ੇ ਕਰਉਣ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਨਸ਼ਾ ਆ ਉਹ ਸਿਰਫ ਨਾਮ ਦਾ ਕੀਤਾ ਜਾਵੇ ਜਿਹੜਾ ਇਹ ਡਰੱਗ ਦਾ ਨਸ਼ਾ ਜਾਂ ਫਾਰਮਾ ਨਸ਼ਾ ਜਾਂ ਉਹ ਤੋਂ ਇਹਨੂੰ ਸੁਚੇਤ ਰਿਆ ਜਾਵੇ ਤਾਂ ਗੁਰੇਜ਼ ਕੀਤਾ ਜਾਵੇ ਜੇ ਨਾਮ ਦਾ ਨਸ਼ਾ ਕਰਾਂਗੇ ਤਾਂ ਅਸੀਂ ਉਸ ਪਰਮਾਤੋਂ ਨੂੰ ਪਾਵਾਂਗੇ ਤੇ ਆਪੀ ਜ਼ਿੰਦਗੀ ਵੀ ਸਵਾਰ ਲਾਵਾਂਗੇ ਸਰ ਜੇ ਸਰਕਾਰੀ ਪੀਐਨ ਐਸ ਤੇ ਕੋਈ ਟੈਨਸ਼ਨ ਆ ਉਹਦੇ ਬਾਰੇ ਉਹ ਸਰਕਾਰੀ ਜਿਹੜੇ ਹੈਗੇ ਡਿਡਿਕਸ਼ਨ ਸੈਂਟਰ ਸਾਡੇ ਖੁੱਲੇ ਹੋਏ ਨੇ ਜੋ ਵੀ ਵਿਅਕਤੀ ਕੋਈ ਬੱਚਾ ਜਾਂ ਕੋਈ ਪਰਿਵਾਰ ਆਪਣੇ ਬੱਚੇ ਨੂੰ ਉੱਥੇ ਦਾਖਲ ਕਰਾ ਕੇ ਨਸ਼ਾ ਛਡਾਉਣਾ ਚਾਹੁੰਦਾ ਤਾਂ ਉਸੇ ਅਸੀਂ ਉਸ ਦੇ ਨਾਲ ਲੱਗ ਕੇ ਉਹਦੀ ਮਤਲਬ ਇਹਨੂੰ ਪਹਿਲ ਕਰਾਂਗੇ ਤੇ ਉਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਵਾਂਗੇ ਨਸ਼ਾ ਵਿੱਚੋਂ ਦੀ ਵਾਰਨਿੰਗ ਤਾਂ ਇਹੀ ਹੈ ਕਿ ਉਹਨਾਂ ਨੂੰ ਇਹ ਤੁਸੀਂ ਦੇਖ ਹੀ ਲਿਆ ਵਾਰਨਿੰਗ ਤਾਂ ਇਹ ਇੱਕ ਇਹ ਸਿਗਨਲ ਆ ਜਿਹੜਾ ਸਟੇਟ মিডিਆ ਕਲੱਬ ਨੇ ਅੱਜ ਇੱਕ ਜਿਹੜੀ ਨਵੀਂ ਪਹਿਲ ਕੀਤੀ ਹੈ ਇੱਕ ਰੈਲੀ ਕੱਢ ਕੇ ਸਾਰੇ ਨੌਜਵਾਨ ਨਾਲ ਆਏ ਨਹੀਂ ਉਹਨਾਂ ਨੂੰ ਇੱਕ ਇਹ ਚੇਤਾਵਨੀ ਆ ਕਿ ਹੁਣ ਤੁਸੀਂ ਇਸ ਰਸਤੇ ਤੋਂ ਪਿਛੇ हट ਜਾਓ ਕਿ ਨਸ਼ਾ ਕਰਨ ਵਾਲਾ ਹੁਣ ਕੋਈ ਨਹੀਂ ਰਹੇਗਾ ਤੇ ਤੁਹਾਡਾ ਜਿਹੜਾ ਵਪਾਰ ਹੈ ਬੰਦ ਹੋ ਜਾਏਗਾ ਜੀ ਅਮਨ ਜੀ ਕੀ ਹਾਲ ਹੈ ਜੀ ਇਹ ਰੈਲੀ ਜਿਹੜੀ ਵੱਡੀ ਅੱਜ ਦੇ ਨਾਮ ਅੱਜ ਸਟੇਟ মিডিਆ ਕਲੱਬ ਵੱਲੋਂ ਤੇ ਡਿਪਟੀ ਸਾਹਿਬ ਤੇ ਸਾਡੇ ਸ਼ਿਮਲਾਪੁਰੀ ਦੇ ਐਸ ਐਚਓ ਸਾਹਿਬ ਦੀ ਅਗਵਾਈ ਥੱਲੇ ਅਸੀਂ ਇੱਕ ਛੋਟਾ ਜਿਹਾ ਮਾਰਚ ਤੇ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਵੀ ਨਸ਼ੇ ਦੇ ਖਿਲਾਫ ਕਿਉਂਕਿ ਸਾਡਾ ਏਰੀਆ ਜ਼ਿਆਦਾਤਰ ਮੋਸਟ ਦੇਖਿਆ ਜਾਂਦਾ ਵੀ ਨਸ਼ੇਲੀ ਥੋੜਾ ਜਾਣਿਆ ਜਾਂਦਾ ਸੀ ਤੇ ਪਰ ਅੱਜ ਡਿਪਟੀ ਸਾਹਿਬ ਦੀ ਇੱਕ ਚੰਗੀ ਪ੍ਰੇਰਣਾ ਨਾਲ ਜਾਂ ਚੰਗੀ ਯਤਨਾ ਸਦਕਾ ਤੇ ਅੱਜ ਇਹ ਤੇ ਥੱਲ ਪਈ ਹੈ ਤੇ ਮੈਂ ਸਮਝਦਾ ਇਹ ਛੋਟੇ ਛੋਟੇ ਮੈਸੇਜ ਨੇ ਵੀ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਪਹਿਲਾਂ ਵੀ ਡਿਪਟੀ ਸਾਹਿਬ ਨੇ ਜਿਵੇਂ ਕਿਹਾ ਵੀ ਜੇ ਕੋਈ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਉਹ ਸਿੱਧਾ ਆ ਕੇ ਡਿਪਟੀ ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਮਿਲ ਸਕਦੇ ਆ ਤੇ ਅਸੀਂ ਉਹਨੂੰ ਸਰਕਾਰੀ ਖਾਤੇ ਤੇ ਅਸੀਂ ਉਹਦਾ ਨਸ਼ਾ ਜਿਹੜਾ ਹੈ ਛੜਾਵਾਂਗੇ ਮੈਂ ਸਮਝਦਾ ਇਸ ਤੋਂ ਚੰਗੀ ਆਪਾਂ ਆਫਰ ਕੀ ਦੇ ਸਕਦੇ ਆ ਜੇ ਕੋਈ ਕਿਸੇ ਦਾ ਤੀ ਪੈਣ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਥਾਣੇ 'ਚ ਕੰਟੈਕਟ ਕਰ ਸਕਦਾ ਤੇ ਉਹਦੇ ਨਸ਼ਾ ਛੱਡਣ ਵਿੱਚ ਪੂਲਸੋਂ ਦਾ ਸੰਪੂਰਨ ਤੌਰ ਤੇ ਸਾਥ ਦਊ ਪਿਛਲੇ ਸਮੇਂ ਆ ਦੇਖ ਲੋ ਰੇਡਾਂ ਵੀ ਵੱਜੀਆਂ ਤੇ ਲੋਕਾਂ ਦੇ ਜੇ ਤੁਸੀਂ ਆਕੜੇ ਕੱਢੋ ਨਾ ਕਿੰਨੇ ਬੰਦੇ ਆ ਤੇ ਐਫ ਆਈ ਆਰ ਵੀ ਹੋਈਆਂ ਤੇ ਜਿਹੜੇ ਛੱਡਣਾ ਚਾਹੁੰਦੇ ਆ ਤੇ ਪੁਲਿਸ ਨੇ ਸਾਰਨਬੂਤੀ ਲਾ ਕੇ ਵੀ ਜਿਹੜੇ ਛੱਡਣਾ ਚਾਹੁੰਦੇ ਆ ਉਹਨੂੰ ਸਰਕਾਰੀ ਖਰਚੇ ਤੇ ਉਹਨੂੰ ਛੱਡਣ ਲਈ ਉਹਨੂੰ ਦਾਖਲ ਵੀ ਕਰਾਇਆ ਤੇ ਮੈਂ ਸਮਝਦਾ ਅੱਜ ਮਿੰਨੀ ਪਾਕਿਸਤਾਨ ਕਿੱਥੇ ਆ ਮਿੰਨੀ ਪਾਕਿਸਤਾਨ ਸੀ ਤੇ ਅੱਜ ਮੈਂ ਸਮਝਦਾ ਜਦੋਂ ਇੱਕ ਐਸ ਐਚਓ ਸਾਹਿਬ ਜਾਂ ਡਿਪਟੀ ਸਾਹਿਬ ਆਪ ਰੋਡਾਂ ਦੇ ਉੱਤੇ ਕੇ ਮਾਰਚ ਕਰਨ ਵੀ ਨਸ਼ੇ ਨੂੰ ਤੇ ਆਗਣ ਆ ਜਾ ਇਸ ਚੀਜ਼ ਦੀ ਜੜ ਫੜਨ ਤੇ ਮੈਂ ਸਮਝਦਾ ਫੇਰ ਨਹੀਂ ਚੱਟਾ ਰਹਿੰਦਾ ਇੱਕ ਮੈਸੇਜ ਇੱਕ ਸੁਨੇਹਾ ਕਿਹਾ ਇੱਕ ਸਨੇਹਾ ਇਹ ਆ ਵੀ ਹਰ ਬੰਦਾ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲੇ ਤਾਂ ਮੈਂ ਸਮਝਦਾ ਜਿਵੇਂ ਮੈਂ ਇਕੱਲਾ ਬੰਦਾ ਮੈਂ ਹਰ ਬੰਦੇ ਦੀ ਇੱਧਰ ਚੇਨ ਬਣਦੀ ਆ ਤੇ ਇਹ ਜਿਹੜਾ ਨਸ਼ੇ ਦਾ ਦਲਦਲ ਆ ਅਸੀਂ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲਈ ਵੀ ਅਸੀਂ ਨਸ਼ੇ ਦੇ ਦਲਦਲ ਤੋਂ ਕੱਢਣਾ ਮੈਂ ਸਾਹਮਣਾ ਮੇਰੇ ਸਾਹ ਸੈਂਕੜੇ ਸਾਥੀ ਖੜੇ ਆ ਸੈਂਕੜੇ ਸਾਥੀ ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕਣ ਵੀ ਅਸੀਂ ਨਸ਼ੇ ਦੇ ਦਲਦਲ ਤੋਂ ਆਪਣੇ ਭਰਾ ਨੂੰ ਆਪਣੇ ਦੋਸਤ ਨੂੰ ਕੱਢਣਾ ਤੇ ਮੈਂ ਸਮਝਦਾ ਚਿੱਟਾ ਜਿਹੜਾ ਚੋਂ ਮੁੱਕ ਜੂ